ਜਲੰਧਰ ਦੇ ਥਾਣਾ ਭਾਰਗਵ ਕੈਂਪ ਦੇ ਅਧੀਨ ਹੀ ਆਉਂਦੇ ਨਿਊ ਦਸ਼ਮੇਸ਼ ਨਗਰ ਦੇ ਵਿੱਚ ਗੋਲੀਆਂ ਚੱਲਣ ਦੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀਏ ਇੱਕ ਦਿਨ ਪੁਰਾਣੇ ਵਿਵਾਦ ਨੂੰ ਲੈ ਕੇ ਹਮਲਾਵਰਾਂ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ। ਘਟਨਾ ਦੇ ਵਿੱਚ ਗੋਲੀ ਲੱਗਣ ਦੇ ਨਾਲ ਪਵਨ ਕੁਮਾਰ ਉਰਫ ਸੋਨੂ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਜ਼ਖਮੀ ਵਿਅਕਤੀ ਨੇ ਕਿਹਾ ਕਿ ਉਹਨਾਂ ਦੇ ਬੇਟੇ ਦਾ ਇੱਕ ਦਿਨ ਪਹਿਲਾਂ ਇਲਾਕੇ ਦੇ ਵਿਅਕਤੀ ਦੇ ਨਾਲ ਵਿਵਾਦ ਹੋਇਆ ਸੀ। ਜ਼ਖਮੀ ਪਵਨ ਨੇ ਦੱਸਿਆ ਕਿ ਬੀਤੇ ਦਿਨੀ ਵਿਅਕਤੀ ਵੱਲੋਂ ਬੇਟੇ ਨੂੰ ਬਿਨਾਂ ਗੱਲ ਦੇ ਇਲਾਕੇ ਦੇ ਵਿਅਕਤੀ ਨੇ ਥੱਪੜ ਮਾਰ ਦਿੱਤਾ, ਜਿਸ ਤੋਂ ਬਾਅਦ ਇਹ ਮਾਮਲਾ ਹੈ ਜਿਹੜਾ ਹੋਰ ਵੀ ਗਰਮਾ ਗਿਆ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।
ਜੀ ਭਾਜੀ, ਕੀ ਨਾਮ ਤੁਹਾਡਾ?
ਮੈਂ ਸਾਹਿਬ ਆਪਣੀ ਡਿਊਟੀ ਤੋਂ ਆਇਆ ਸੀ ਬ- ਮੇਰਾ ਨਾਮ ਹੈ ਜੀ ਰਜਿੰਦਰ ਕੁਮਾਰ।
ਭਾਈ, ਨਾਮ ਕੀ ਆਪਣਾ? ਕੀ ਗੱਲ ਕੀ ਹੋਈ ਭਾਜੀ?
ਮੈਂ ਭਾਜੀ ਡਿਊਟੀ ਤੋਂ ਆਇਆ ਸੀ, ਆਪਣੇ ਬਾਈਕ ਘਰੇ ਖੜੀ ਕੀਤੀ ਆ।
ਹਾਂਜੀ।
ਤੇ ਇਹਦਾ ਮੈਨੂੰ ਸਵੇਰੇ ਫੋਨ ਆਇਆ ਵੀ ਇਦਾਂ ਦਾ ਝਗੜਾ ਜਿਹਾ ਹੋਇਆ ਮੇਰੇ ਬੇਟੇ ਦਾ।
ਹੂੰ
ਤੂੰ ਕਿੱਥੇ ਹੈਗਾ ਇਹਦੇ ਬੇਟੇ ਦਾ ਕੋਈ ਹੋਇਆ ਹੋਣਾ ਝਗੜਾ, ਮੈਨੂੰ ਨਹੀਂ ਪਤਾ।
ਕੌਣ ਹੈ ਕਿਹਨਾਂ ਦਾ ਝਗੜਾ ਹੋਇਆ ਸਰ, ਕੀ ਨਾਮ ਹੈ ਉਹਨਾਂ ਦਾ?
ਭਾਈ ਨਾਮ ਕੀ ਹੈ
ਕੀ ਨਾਮ ਕੀ ਹੈ ਉਹਨਾਂ ਦਾ?
ਭਾਜੀ ਮੈਂ ਉਹਦੇ ਮੈਨੂੰ ਨਹੀਂ ਇੰਨਾ ਪਤਾ।
ਮਤਲਬ ਤੁਹਾਡੇ ਗਵਾਂਢੀ ਹੈ
ਸਰ, ਜਿਨ੍ਹਾਂ ਦਾ ਝਗੜਾ ਹੋਇਆ ਉਹਨਾਂ ਦਾ ਨਾਮ ਕੀ ਹੈ?
ਮੈਨੂੰ ਨਹੀਂ ਪਤਾ ਉਹਦੇ ਬੇਟੇ ਦਾ ਨਾਮ।
ਅੱਛਾ ਅੱਛਾ, ਚਲੋ, ਕੀ ਗੱਲ ਹੋਈ ਹੈ?
ਮੈਨੂੰ ਨਹੀਂ ਪਤਾ ਗੱਲ ਕੀ ਹੋਈ ਹੈ। ਮੈਨੂੰ ਕਹਿੰਦਾ ਇਦਾਂ ਦਾ ਗੱਲ ਹੋਈ ਹੈ। ਮੈਂ ਕਿਹਾ ਭਾਜੀ ਮੈਂ ਸ਼ਾਮੀ ਆਵਾਂਗਾ, 8:30 9 ਵਜਣੇ ਮੈਨੂੰ ਆਉਂਦੇ ਨੂੰ।
ਅੱਛਾ ਅੱਛਾ।
ਉਸ ਤੋਂ ਬਾਅਦ ਮੈਂ ਘਰੇ ਆਇਆ, ਮੈਂ ਆ ਕੇ ਬਾਹਰ ਆ ਕੇ ਬੈਠਾ ਹੀ ਆ ਇਦਾਂ ਜਿੱਦਾਂ ਇਹਦੇ ਮੈਂ ਥੜੇ ਤੇ ਇੱਦਾਂ ਬੈਠਾ, ਇਹ ਮੇਰੇ ਨਾਲ ਬੈਠਾ। ਮੈਂ ਉਹਦੇ ਕੋਲ ਗੱਲਬਾਤ ਪੁੱਛਦਾ ਪਿਆ, ਉਹਨੀ ਨੂੰ ਗੋਲੀ ਮਾਰ ਗਿਆ ਕੋਈ।
ਕੌਣ ਮਾਰ ਗਿਆ ਭਾਜੀ, ਕਿੰਨੇ ਬੰਦੇ ਸੀਗੇ?
ਉਹ ਸਾਨੂੰ ਨਹੀਂ, ਮੈਨੂੰ ਨਹੀਂ, ਕਸਮ ਲੱਗੇ ਮੈਂ ਲਾਈਫ ਦੇ ਵਿੱਚ ਪਹਿਲੀ ਵਾਰੀ ਦੇਖਿਆ ਕਿ ਗੋਲੀ ਇਦਾਂ ਚੱਲਦੀ ਆ।
ਨਹੀਂ ਬੰਦੇ ਬਾਈਕ
ਨਹੀਂ ਕਿੰਨੇ ਜਣੇ ਸੀਗੇ?
ਦੇਖੇ ਨਹੀਂ ਭਾਜੀ ਆਪਾਂ ਕਿਸੇ ਨੂੰ ਨਹੀਂ ਬਾਊ ਜੀ, ਆਪਾਂ ਦੇਖਿਆ ਹੀ ਕੁਛ ਨਹੀਂ ਸਾਨੂੰ।
ਬੰਦੇ ਬਾਈਕ ਤੇ ਆਏ ਸੀ ਕਿ ਕਿਤੇ ਆਏ?
ਅੱਛਾ।
ਮੈਨੂੰ ਨਹੀਂ ਪਤਾ ਦੂਰੋਂ ਚਲਾਈ, ਲਾਗੇ ਚਲਾਈ ਆ, ਸਾਨੂੰ ਨਜ਼ਰ ਹੀ ਕੱਖ ਨਹੀਂ ਆਇਆ।
ਅੱਛਾ।
ਮੈਨੂੰ ਇੰਨਾ ਪਤਾ ਉਹਦੇ, ਮੈਨੂੰ ਨਹੀਂ ਪਤਾ ਉਸ ਵੇਲੇ ਜਦੋਂ ਠਾਹ ਦੀ ਆਵਾਜ਼ ਆਈ ਹੈ ਇਦਾਂ ਆਵਾਜ਼ ਆਈ ਤਾਂ ਲੈਟਰ ਫਟਿਆ।
ਅੱਛਾ।
ਤੇ ਉਸ ਤੋਂ ਬਾਅਦ ਇਦਾਂ ਲੱਗਿਆ ਕਿ ਯਾਰ ਉਹਦੇ ਹੱਥ ਦੇਖੇ, ਕਹਿੰਦਾ ਨਹੀਂ ਖੂਨ ਨਾਲ ਭਰ ਗਏ।
ਆਵਾਜ਼ ਮਾਰੀ
ਕਹਿੰਦਾ ਇਹ ਕਿੱਥੋਂ ਕਿਆ ਕਹਿੰਦਾ ਵਿੱਕੀ ਇਹ ਕੀ ਹੋ ਗਿਆ ਯਾਰ, ਲੈਟਰ ਕਿੱਥੇ ਫਟ ਗਿਆ?
ਅੱਛਾ। ਅੱਛਾ।
ਫਿਰ ਉਹਨੇ ਹੱਥ ਦੇਖਿਆ, ਫਿਰ ਉਹਨੇ ਜਦ ਅੰਡਰਵੀਅਰ ਭੇਜ ਗਿਆ, ਉਹਨੇ ਕਮੀਜ਼ ਚੱਕੀ, ਕਹਿੰਦਾ ਮੇਰੇ ਗੋਲੀ ਮਾਰ ਗਿਆ ਕੋਈ ਏਦਾਂ ਹੋਇਆ ਹੱਥ ਤੋਂ ਆਰ ਪਾਰ ਗੋਲੀ ਹੋਈ ਆ।
ਅੱਛਾ ਸਰ, ਕਹਿੰਦੇ ਕੋਈ ਉੱਥੇ ਖੋ- ਅ, ਗੋਲੀ ਵੀ ਬਰਾਮਦ ਕੀਤੀ ਹੈ?
ਹਾਂਜੀ ਉਹ ਕੀਤੀ ਆ
ਦਿਖਾ ਸਕਦੇ ਹੋ ਭਾਜੀ?
ਬਰਾਮਦ ਨਹੀਂ ਆਪਾਂ ਕੀਤੀ ਉਹ ਜਦੋਂ ਜਿਹੜੇ ਵੀ ਬੰਦੇ ਗਏ ਹੋਣਗੇ ਮਾਰ ਕੇ ਤੇ ਸਾਡੇ ਸਾਹਮਣੇ ਉੱਥੇ ਡਿੱਗੀ ਸੀ।
ਮਤਲਬ ਥੱਲੇ ਟੇਕੀ ਸੀ?
ਇਹ ਉਹਨੇ ਚੱਕੀ ਆ ਇਹ ਗੋਲੀ ਹੈ।
ਦਿਖਾ ਸਕਦੇ ਹੋ? ਅੱਛਾ, ਇਹ ਉੱਥੇ ਚੱਕੀ ਜਿੱਥੇ ਚੱਲੀ ਹੈ?
ਇਹ ਇਹ ਉਹਨੇ ਚੱਕੀ ਹੈ ਜਿਹੜੇ ਗੋਲੀ ਵੱਜੀ ਹੈ।
ਜਿਹੜੇ ਬੰਦੇ ਦੇ ਗੋਲੀ ਵੱਜੀ ਉਹਦਾ ਨਾਮ ਕੀ ਹੈ ਜੀ?
ਅੱਛਾ, ਜਿਹਦੇ ਲੱਗੀ ਹੈ।
ਜਿਹੜੇ ਬੰਦੇ ਦੇ
ਉਹ
ਉਹਦਾ ਤੇ ਮੈਂ
ਗੋਲੀ ਲੱਗੀ ਹੈ
ਤਾਂ ਤੁਹਾਡੇ ਨਾਲ ਹੀ ਬੈਠਾ ਸੀ ਨਾ ਤੁਹਾਡਾ ਨਾਮ ਕੀ ਉਹਦਾ?
ਉਹਦਾ ਉਹਦਾ ਨਾਮ ਸ਼ੋਰਟਕਟ ਚੰਟਾ ਆਪਾਂ ਕਹਿੰਦੇ ਆ, ਮੇਰਾ ਯਾਰ ਦੋਸਤ।
ਚੰਦਾ।
ਚੰਟਾ
ਚੰਟਾ ਚੰਟਾ
ਚੰਟਾ ਇਹ
ਚਾਂਟਾ।
ਹਾਂਜੀ ਉਸ
ਕਿਹੜੀ ਜਗ੍ਹਾ ਤੇ ਰਹਿਣ ਵਾਲਾ ਜੀ?
ਇਹ ਨਿਊ ਨਿਊ ਦਸ਼ਮੇਸ਼ ਨਗਰ।
ਤੇ ਜਿਹੜੀ ਘਟਨਾ ਹੋਈ ਉਹ ਕਿੱਥੇ ਹੋਈ ਹੈ ਜੀ?
ਇਹ ਵੀ ਨਿਊ ਦਸ਼ਮੇਸ਼ ਨਗਰ ਜੀ ਹੋਈ ਹੈ
ਠੀਕ ਹੈ, ਨਿਊ ਦਸ਼ਮੇਸ਼ ਨਗਰ ਕਿਹੜੀ ਜਗ੍ਹਾ ਤੇ ਹੋਈ ਹੈ ਜੀ?
ਫੌਜੀ ਟੈਂਟ ਉਸ ਦੇ ਨਾਲ ਜੀ।
ਠੀਕ ਹੈ ਸਰ
ਅੱਛਾ ਸਰ, ਉੱਥੇ ਕੋਈ ਸੀਸੀਟੀਵੀ ਫੁਟੇਜ ਵਗੈਰਾ ਲੱਗੀ, ਕੈਮਰੇ ਕੁਮਰੇ ਲੱਗੇ ਹੋਏ ਉੱਥੇ?
ਹੂੰ ਸੌਰੀ ਸਰ, ਮੈਨੂੰ ਨਹੀਂ ਸਮਝ।
ਉਹ ਕੋਈ ਪੁਲਿਸ ਨੂੰ ਸੂਚਨਾ ਕੀਤੀ ਗਈ ਤੁਹਾਡੇ ਵੱਲੋਂ?
ਨਹੀਂ, ਮੇਰੇ ਵੱਲੋਂ ਕੁਛ ਨਹੀਂ, ਮੇਰੇ ਕੋਲ ਨੰਬਰ ਹੀ ਕਿਸੇ ਦਾ ਕੁਛ ਨਹੀਂ ਉਹਨਾਂ ਨੂੰ ਮੈਂ ਫੋਨ ਕਰ ਦਿੱਤਾ ਸੀ ਉਹਨਾਂ ਦੇ ਘਰਦਿਆਂ ਨੂੰ ਕਿ ਇਦਾਂ ਦਾ ਗੱਲ ਹੋਈ ਆ ਉਹ ਵੀ ਮੈਂ ਨਹੀਂ ਕੀਤਾ, ਉਹ ਜਦੋਂ ਗੋਲੀ ਚੱਲੀ ਰੋਲਾ ਹੀ ਇੰਨਾ ਕੁ ਪੈ ਗਿਆ, ਉਹ ਆਪੇ ਹੀ ਆ ਗਏ ਨੇ।
ਉਹਨਾਂ ਦੇ ਪਰਿਵਾਰਿਕ ਮੈਂਬਰਾਂ ਵੱਲੋਂ ਕੀਤੀ ਗਈ ਹੈ ਸਰ ਠੀਕ ਹੈ।
ਸਰ ਹੁਣ ਕਿਹੜੇ ਕਿੱਥੇ ਲੈ ਕੇ ਆਏ ਉਹਨੂੰ ਇਲਾਜ ਲਈ?
ਠੀਕ ਹੈ
ਇਹ ਸਿਵਲ ਹਸਪੀਟਲ ਆਏ ਜੀ ਡਾਕਟਰ ਇਹ ਕਹਿੰਦੇ ਆ ਜੀ ਇਹਨਾਂ ਨੂੰ ਲੈ ਜਾਓ।
ਤੇ ਡਾਕਟਰਾਂ ਵੱਲੋਂ ਕੀ ਕਿਹਾ ਜਾ ਰਿਹਾ?
ਤੇ ਰੈਫਰ ਨਹੀਂ ਕਰ ਰਹੇ ਅਜੇ ਫਿਲਹਾਲ, ਕਹਿੰਦੇ ਉਹ ਉਹਨਾਂ ਦੀ ਜਿਹੜੀ ਨਾਜ਼ੁਕ ਹੈਗੀ ਬੜਾ ਸਿਸਟਮ।
ਰੈਫਰ ਕਰ ਰਹੇ ਆ? ਅੱਛਾ
ਹਾਂ ਕੰਡੀਸ਼ਨ ਬੇਹੋਸ਼ ਵੀ ਹੋ ਗਿਆ ਦਾ ਤੇ ਬਾਕੀ ਦੇਖਦੇ ਆ।
ਕੰਡੀਸ਼ਨ ਸੀਰੀਅਸ ਹੈ ਠੀਕ
ਕੰਡੀਸ਼ਨ ਵੀ ਕਹਿੰਦੇ ਸੀਰੀਅਸ ਹੈ?
ਹਾਂ, ਸੀਰੀਅਸ ਹੈਗੀ ਹੈ।
ਓਕੇ।
ਅੱਛਾ ਠੀਕ ਹੈ ਜੀ।
ਭਾਜੀ ਕੀ ਨਾਮ ਆ ਤੁਹਾਡਾ?
ਮੇਰਾ ਨਾਂ ਜੀ ਪਵਨ ਕੁਮਾਰ ਸੋਨੂ ਹੈ ਸਰ ਜੀ।
ਪਵਨ ਜੀ ਕੀ ਗੱਲ ਹੋਈ ਹੈ, ਕਿਹਨਾਂ ਨੇ ਤੁਹਾਡੇ ਤੇ ਜਿਹੜੀ ਫਾਇਰਿੰਗ
ਸਰ ਜੀ ਮੁੰਡੇ ਨਾਲ ਝਗੜਾ ਹੋਇਆ ਸੀ ਕੱਲ ਰਾਤ ਨੂੰ।
ਹਾਂ।
ਮੁੰਡਾ ਕੰਮ ਕਰਦੇ ਲੱਗਾ ਤਾਂ ਪਹਿਲੇ ਹੀ ਕੰਮ ਕਾਜ ਨਹੀਂ ਕਰਦਾ ਚਲੋ ਟੈਨਸ਼ਨ ਰਾਤੀ ਕੰਮ ਤੇ ਆ ਰਿਹਾ ਤੇ ਨਾ ਉਹ ਸੱਟਾ ਜੂਆ ਲਿਖਦੇ ਆ ਦੜਾ ਵੀ ਦੜੇ ਦਾ ਕੰਮ ਵੀ ਉੱਥੇ ਹੁੰਦਾ ਬਹੁਤ ਜ਼ਿਆਦਾ ਜੂਆ ਵੀ ਉੱਥੇ ਬਹੁਤ ਹੁੰਦਾ।
ਹਾਂ। ਹੂੰ।
ਉਹ ਨਾ ਮੁੰਡੇ ਨੂੰ ਉਹਨੇ ਇਹਨੇ ਬੁਲਾਇਆ ਗੁੱਲੂ ਮੇਰੇ ਮੁੰਡੇ ਨੂੰ, ਇਹ ਮੁੰਡਾ ਮੇਰਾ ਜਾਂਦਾ ਵੀ ਉਹ ਸ਼ਰਾਬ ਪੀ ਕੇ ਲੜ- ਉਹ ਮਤਲਬ ਕਿ ਪਹਿਲੇ ਉਹ ਕੰਮ ਹੈ, ਉਹਦਾ ਕੰਮ ਇਹੋ ਹੀ ਵੀ ਕਿਸੇ ਨਾਲ ਲੜਨਾ ਰੋਜ਼ ਹੀ। ਸਾਰੇ ਮੁਹੱਲੇ ਕੋਲ ਤੁਸੀਂ ਰਿਪੋਰਟ ਲੈ ਲਓ ਸਰ ਜੀ।
ਹੂੰ
ਉਹ ਮੁੰਡਾ ਗਿਆ ਤਾਂ ਮੁੰਡੇ ਨੂੰ ਨਾ ਅਹ ਹੋਰ ਭਾਈ ਕੀ ਹਾਲ ਹੈ, ਥੱਪੜ ਮਾਰ ਕੇ ਇਹ ਮੁੰਡਾ ਘਰ ਆ ਕੇ ਲੰਮੇ ਪੈ ਗਿਆ। ਪਰ ਸਰ ਜੀ ਤੁਹਾਨੂੰ ਪਤਾ ਇੱਕ ਕਿਸੇ ਬੱਚੇ ਸੱਟ ਲੱਗ ਜਾਂਦੀ ਕਿੰਨੀ ਮਹਿਸੂਸ ਹੁੰਦੀ ਹੈ, ਤਾਂ ਮਤਲਬ ਕਿ ਉਹ ਸ਼ਰਮ ਦਾ ਮਤਲਬ ਕਰਦਾ ਹੈ। ਐਨੇ ਰਾਤੀ ਯਾਰ ਦੋਸਤ ਬੁਲਾ ਲਏ, ਕੋਈ ਗੱਲ ਨਹੀਂ ਆਪਾਂ ਗੱਲ ਨਿਬੇੜਤੀ ਮੈਂ ਮੈਂ- ਮੇਰੇ ਮੁੰਡੇ ਨਹੀਂ ਕਿ ਇਹ ਕਿਉਂ ਥੱਪੜ ਮਾਰਿਆ ਤੂੰ?
ਕਿੰਨੇ ਬੁਲਾਏ? ਅੱਛਾ ਜੀ। ਹੂੰ।
ਕੋਈ ਗੱਲ ਨਹੀਂ ਨਿਬੜ ਗਈ ਰਾਤੀ ਚਲੋ ਕੋਈ ਗੱਲ ਨਹੀਂ ਭਾਈ, ਕੋਈ ਗੱਲ ਨੀ, ਸਾਡੀ ਗਲੀ ਦਾ ਬੰਦਾ।
ਨਿਬੜ ਗਈ ਰਾਤ ਨੂੰ ਗੱਲ ਹੂੰ ਹੂੰ
ਬਾਅਦ 'ਚ ਦੁਪਹਿਰੀ ਸਾਡੇ ਘਰ ਹਮਲਾ ਕਰਤਾ, ਵੀਡੀਓ ਹੈਗੀ ਸਾਡੇ ਕੋਲ।
ਕਿੰਨੇ ਹਮਲਾ ਕੀਤਾ ਕੌਣ ਹੈ ਉਹ ਕੌਣ ਹੈ ਉਹ?
ਉਹਨਾਂ ਨੇ ਉਹਨਾਂ ਨੇ। ਨਾਮ ਬੋਲੋ। ਉਹਨਾਂ ਨਾਲ ਹੈ ਜੀ ਪਰਮਜੀਤ, ਰਿੰਕੂ, ਉਹਦੀ ਜਨਾਨੀ ਘਰ ਦੀ, ਪਰਮਜੀਤ ਦੀ ਜਨਾਨੀ ਤੇ ਆਸ਼ੂ।
ਕੀ ਕੋਈ ਪੁਰਾਣੀ ਰੰਜਿਸ਼ ਵਗੈਰਾ ਹੈ ਹੂੰ
ਨਹੀਂ ਨਹੀਂ ਨਹੀਂ, ਕੱਲ ਦੀ ਰੰਜਿਸ਼ ਹੈ।
ਅੱਛਾ, ਦੁਪਹਿਰ ਨੂੰ ਹਮਲਾ ਕਰਨ ਤੋਂ ਬਾਅਦ
ਆਸ਼ੂ ਠਾ ਵਿਸ਼ਾਲ ਠਾ ਤੇ ਉਹਦਾ ਨਾਂ ਕੀ ਇਹ ਯਾਰ, ਕਿਹਦੇ ਨਾਂ ਦਾ ਯਾਰ, ਮੱਗੀ ਮੱਗੀ ਦੀ ਮੰਮੀ ਤੇ ਆਪਣਾ ਵਾਲਾ ਕੀ ਇਹਦਾ ਯਾਰ ਉਹ ਮੁੰਡੇ ਦਾ ਹੈਗਾ ਕਾਲੂ ਜਿਹਾ, ਲੰਮਾ ਜਿਹਾ ਕਾਲਾ ਜਿਹਾ, ਚਾਰਲੀ ਅਹ ਚਾਰਲੀ।
ਵਿਸ਼ਾਲ ਰਾਵ ਮੱਗੀ ਚਾਰਲੀ
ਸਰ ਅੱਜ ਕੀ ਗੱਲ ਹੋਈ ਹੈ?
ਅੱਜ ਉਹੀ ਗੱਲ ਦੱਸਦਾ, ਚਾਰਲੀ ਸਾਰੇ ਹਮਲਾ ਕਰਦਾ ਘਰ ਤੇ।
ਗੋਲੀਆਂ ਕਿੰਨੀਆਂ ਤ- ਜਿਹੜੀਆਂ ਅੱਛਾ ਜੀ।
ਤੇ ਇੱਕ ਮੋਰੀ। ਮੋਰੀ ਇਹ- ਇਹ ਜਿਹੜਾ ਹਾਂਜੀ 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 ਹਾਂਜੀ, ਉਹੀ ਗੱਲ ਦੱਸਾਂਗਾ
ਅੱਜ ਜਿਹੜੀ ਅੱਜ ਜਿਹੜੀ ਫਾਇਰਿੰਗ ਹੋਈ ਹੈ ਉਹ ਕਿਹਦੇ
ਕਿੰਨੇ ਕਿੰਨੇ ਕੋਈ ਹਮਲਾ ਕੀਤਾ ਉਹਨਾਂ ਨੇ ਅੱਜ
ਉਹ ਹੈਗਾ ਸੀ ਆਪਣੇ 1.5 ਦੋ ਵਜੇ ਦਾ ਕੰਮ ਸੀਗਾ।
ਅੱਛਾ ਜੀ, ਉਸ ਤੋਂ ਬਾਅਦ?
ਉਸ ਤੋਂ ਬਾਅਦ ਆਪਾਂ ਰਿਪੋਰਟ ਥਾਣੇ ਦੇ ਦਿੱਤੀ।
ਠੀਕ ਹੈ ਜੀ।
ਮੈਂ ਥਾਣੇ ਚਲੇ ਗਿਆ, ਥਾਣੇ ਰਿਪੋਰਟ ਦੇ ਦਿੱਤੀ ਆਪਣੇ
ਕਿਹੜੇ ਥਾਣੇ?
ਪੁਲਿਸ ਪੁਲਿਸ ਗਈ ਉਹਨਾਂ ਘਰੇ ਪੁਲਿਸ ਗਈ ਉਹਨਾਂ ਘਰੇ?
6.5 ਨੰਬਰ ਪੁਲਿਸ ਗਈ ਨਹੀਂ।
ਭਾਰਤ
ਪੁਲਿਸ ਨੂੰ ਪਹਿਲੇ ਉਹਨਾਂ ਦਾ ਉਹਨਾਂ ਦਾ ਕੰਮ ਦੋ ਨੰਬਰ ਦਾ ਬਾਈ, ਪੁਲਿਸ ਉਹਨਾਂ ਘਰ ਜਾ ਨਹੀਂ ਸਕਦੀ।
ਸਰ ਫਾਇਰਿੰਗ ਕਿਹਦੇ ਵੱਲੋਂ ਕੀਤੀ ਗਈ ਹੈ?
ਓਕੇ ਅੱਗੋਂ ਅੱਗੋਂ
ਫੈਟ ਉਹਨਾਂ ਤੁਹਾਨੂੰ ਦੱਸਿਆ ਨਾ।
ਇੱਕ ਮਿੰਟ ਮੈਂ ਪੁੱਛਦਾ, ਮੈਂ ਸਾਰੇ ਪੁੱਛਦਾ।
ਆਸ਼ੂ ਦੀ ਮੰਮੀ, ਉਹਦਾ ਪਿਓ ਪਰਮਜੀਤ, ਵਿਸ਼ਾਲ ਠਾ, ਰਿੰਕੂ, ਮੱਗੀ ਮੱਗੀ ਦੀ ਮੰਮੀ ਮਾਰ
ਤੁਹਾਡੇ ਤੇ ਤੁਹਾਡੇ ਤੇ ਫਾਇਰਿੰਗ ਕਿੰਨੇ ਕੀਤੀ ਹੈ?
ਫਾਇਰਿੰਗ ਨਹੀਂ ਪਤਾ ਲੱਗਾ, ਉਹ ਦੁਪਹਿ- ਗੱਲ ਤੇ ਦੁਪਹਿਰ ਦੀ ਹੋ ਗਈ।
ਅੱਛਾ, ਖ- ਦੁਪਹਿਰੀ ਤੁਸੀਂ ਥਾਣੇ ਸ਼ਿਕਾਇਤ ਤੇ ਆਏ ਅੱਜ ਸ਼ਾਮ ਨੂੰ ਗਿਆ ਹਾਂਜੀ।
ਆ ਸ਼ਾਮੀ ਅਸੀਂ ਬੈਠੇ ਯਾਰ ਦੋਸਤ ਬੈਠੇ ਨੇ ਆ ਗੱਲਾਂ ਕਰ ਰਹੇ ਆ ਫੌਜੀ ਡਾਕਟਰ ਨਾਲ ਗੱਲਾਂ ਕਰ ਰਹੇ ਆ, ਨਾਲ ਹੀ ਆਵਾਜ਼ ਆ ਗਈ ਠਹਿਰ ਠਹਿਰ ਦੀ, ਤੇ ਅਸੀਂ ਗੱਲਾਂ ਬਾਤ ਕਰ, ਮੈਂ ਕਿਹਾ ਕਿ ਕੀ ਕੀਤਾ ਜੀ ਮੇਰੇ ਸੱਟ ਸੱਟ ਮੈਨੂੰ ਕਹਿੰਦਾ ਯਾਰ ਮਾਂ ਇਹ ਡਰਾਮੇ ਨਾ ਕਰ। ਮੈਂ ਕਿਹਾ ਤੇ ਮੇਰਾ ਹੱਥ ਪਾਟ ਗਿਆ ਦੇ ਮੇਰੇ ਢਿੱਡ ਤੇ ਗੋਲੀ ਲੱਗੀ ਏ। ਉਹ ਮੰਨਣ ਨਾ, ਉਹ ਸ- ਕਹਿੰਦੇ ਵੀ ਕੀ ਕਰਦਾ ਕੀ ਪਿਆ।
ਤੁਸੀਂ ਕਿੱਥੇ ਸੀ ਜਦੋਂ ਉਹਨਾਂ ਨੇ ਗੋਲੀਆਂ ਚਲਾਈਆਂ
ਮੈਂ ਫੌਜੀ ਟੈਂਟ ਉਹਨਾਂ ਨਾਲ ਪਲਾਟ ਖਾਲੀ ਹੈਗਾ ਇੱਕ, ਉੱਥੇ ਹੀ ਰੋਜ਼ ਬਹਿੰਦੇ ਆ ਹਾਂ ਮਹੱਲੇ ਖੜੇ ਸੀਗੇ।
ਆਪਣੇ ਮਹੱਲੇ ਖੜੇ ਸੀਗੇ ਠੀਕ ਹੈ ਜੀ।
ਉਹਨਾਂ ਨੇ ਗੋਲੀਆਂ ਦੋ ਮਾਰੀਆਂ ਮੇਰੇ, ਇੱਕ ਹੀ ਗੋਲੀ ਚੱਕ ਕੇ ਲਿਆਏ ਆ, ਇੱਕ ਗੋਲੀ ਮੇਰੇ ਪੇਟ ਦੇ ਵਿੱਚ ਹੋਣੀ ਹੈ ਐਕਸਰਸਾਈਜ਼ ਆ ਜਾਂਦੀ।
ਠੀਕ ਹੈ।
ਦੋ ਗੋਲੀ, ਦੋ ਫਾਇਰ ਕੀਤੇ ਉਹਨਾਂ ਨੇ?
ਹਾਂ ਦੋ ਦੋ ਗੋਲੀਆਂ ਮਾਰੀਆਂ, ਦੋ ਗੋਲੀਆਂ ਸ਼ਾਇਦ ਜ਼ਿਆਦਾ ਮਾਰੀਆਂ ਸਾਨੂੰ ਨਹੀਂ ਲੱਭੀਆਂ ਮੈਂ ਅਸੀਂ ਤੇ ਭੱਜ ਗਿਆ ਫਟਾਫਟ
ਇਹ ਵਾਕਿਆ ਕਿਸ ਮਹੱਲੇ ਦਾ ਕਿੱਥੇ ਦਾ ਹੈ?
ਆਪਣੇ ਨਿਊ ਦਸ਼ਮੇਸ਼ ਨਗਰ ਹਾਂਜੀ ਉੱਥੇ ਦਾ ਕੰਮ ਉਹ ਹੈਗੇ ਤਿੰਨ ਦੇ ਬੰਦੇ
ਜੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਸਪੋਰਟਸ ਦਾ ਕੰਮ ਕਰਦਾ ਜੀ।
ਹਾਂਜੀ ਇਹ ਅੱਜ ਇੱਕ ਇਨਫੋਰਮੇਸ਼ਨ ਸਾਨੂੰ ਹਸਪੀਟਲ ਤੋਂ ਰਿਸੀਵ ਹੋਈ ਸੀਗੀ ਜਿਹੜਾ ਭਾਰਗੋ ਕੈਂਪ ਦੇ ਏਰੀਆ ਦੇ ਵਿੱਚ ਤਿਲਕ ਨਗਰ ਦੇ ਅ, ਰਹਿਣ ਵਾਲੇ ਸੀਗੇ ਪਵਨ ਉਹ ਜਿਹੜੇ ਐਡਮਿਟ ਹੋਏ ਆ। ਉਹਨਾਂ ਨੂੰ ਜਦੋਂ ਅ, ਇੱਥੇ ਆ ਕੇ ਚੈੱਕ ਕੀਤਾ ਗਿਆ ਤੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਮੁਹੱਲੇ ਦੇ ਜਿਹੜੇ ਇੱਕ ਵਿਸ਼ਾਲ ਆਸ਼ੂ ਚਾਰਲੀ ਤੇ ਇੱਕ ਹੋਰ ਲੜਕਾ ਸੀਗਾ ਮੱਗੀ, ਤੋ ਇਹਨਾਂ ਨੇ ਜਿਹੜਾ ਇਹਨਾਂ ਦੇ ਅ, ਬੇਟੇ ਦੇ ਨਾਲ ਕੱਲ ਵੀ ਇਸ ਸੰਬੰਧੀ ਕੋਈ ਲੜਾਈ ਝਗੜਾ ਹੋਇਆ ਸੀਗਾ, ਉਸੇ ਸੰਬੰਧ 'ਚ ਉਹਨੂੰ ਲੱਭਦੇ ਸੀਗੇ ਤੇ ਜਿਹੜਾ ਇਹਦੇ ਉੱਤੇ ਇਹਨਾਂ ਨੇ ਅਟੈਕ ਕੀਤਾ ਆ। ਸੋ ਇਹਦੇ ਵਿੱਚ ਇਹਨਾਂ ਵੱਲੋਂ ਕਹਿਣ ਮੁਤਾਬਕ ਹੈ ਕਿ ਉਹਨਾਂ ਨੇ ਫਾਇਰ ਵੀ ਕੀਤਾ ਤੇ ਉਹ ਇੰਜਰੀਜ਼ ਹੈਗੀਆਂ ਬਟ ਉਹਨਾਂ ਨੂੰ ਡਾਕਟਰ ਅਜੇ ਆਇਡੈਂਟੀਫਾਈ ਕਰ ਰਹੇ ਨੇ ਕਿ ਕਿਸ ਚੀਜ਼ ਦੀਆਂ ਇੰਜਰੀਜ਼ ਨੇ।
ਜੀ ਸਰ, ਕੀ ਰੰਜਿਸ਼ ਕੀ ਸਾਹਮਣੇ ਆਈ ਇਹਦੇ ਪਿੱਛੇ?
ਇਹਨਾਂ ਦੀ ਆਪਸੀ ਕੋਈ ਲੜਾਈ ਹੋਈ ਸੀਗੀ ਜਿਵੇਂ ਮੈਂ ਦੱਸ ਰਿਹਾ ਕਿ ਉਹਨਾਂ ਦੇ ਬ- ਅ, ਬੇਟੇ ਨੂੰ ਲੈ ਕੇ ਕੱਲ ਕੋਈ ਝਗੜਾ ਹੋਇਆ ਸੀਗਾ ਸੋ ਉਸ ਗੱਲ ਨੂੰ ਇਹਨਾਂ ਨੇ ਜਿਵੇਂ ਅ, ਅੱਜ ਵੀ ਉਹਨਾਂ ਦੇ ਉਹਦੇ ਬੇਟੇ ਦੇ ਮਗਰ ਤੁਰੇ ਫਿਰਦੇ ਰਹੇ ਨੇ।
ਜੀ ਹੂੰ ਸਰ ਤਾਂ ਫਾਇਰ ਹੋਏ ਆ।
ਇਹਨਾਂ ਦੇ ਕਹਿਣ ਮੁਤਾਬਕ ਆ, ਬਟ ਉਸ ਚੀਜ਼ ਨੂੰ ਅਜੇ ਵੈਰੀਫਾਈ ਕਰ ਰਹੇ ਹਾਂ।
ਇੱਕ ਇਹਨਾਂ ਦੇ ਪ- ਪਰਜੇ ਨਾਲ ਉਹਨਾਂ ਕੋਲ ਗੋਲੀ ਵੀ ਪਈ ਹੈ, ਉਹ ਖੋਲ ਜਾਂ ਗੋਲੀ ਪਈ ਹੈ।
ਮੈਂ ਉਹੀ ਕਹਿ ਰਿਹਾ ਜੀ ਉਹ ਅਸੀਂ ਇਸ ਉਹਨਾਂ ਨੂੰ
ਬਰਾਮਦ ਕੀਤੀ।
ਜੇ ਉਹ ਮੌਕੇ ਤੇ ਆਈ ਵਿਟਨੈਸ ਸੀਗੇ ਜਿਹੜੇ ਨਾਲ ਬੈਠੇ ਸੀਗੇ ਉਸ ਸਮੇਂ
ਆਪਾਂ ਵਿਕਟਮ ਨੂੰ ਮਿਲੇ ਆ ਅਜੇ ਫਿਲਹਾਲ ਦੀ ਘੜੀ ਜੋ ਡਾਕਟਰ ਨੂੰ ਵੀ ਗੱਲ ਕੀਤੀ ਆ, ਉਹ ਅਜੇ ਵੈਰੀਫਾਈ ਕਰ ਰਹੇ ਆ ਕਿ ਕਿਸ ਚੀਜ਼ ਦੀ ਇੰਜਰੀ ਹੈਗੀ।
ਤੇ ਸਰ, ਉਸ ਇਲਾਕੇ ਦੇ ਵਿੱਚ ਮਾਹੌਲ ਇਸ ਵੇਲੇ ਸ਼ਾਂਤ ਹੈ ਜੀ?
ਆ ਬਿਲਕੁਲ ਜੀ, ਉੱਥੇ ਵੀ ਜਾ ਰਹੇ ਹਾਂ, ਉਹ ਵੀ ਮੌਕਾ ਵੀ ਦੇਖ ਲਾਂਗੇ ਜਿੱਥੇ ਹੋਇਆ ਤੇ ਉਹਨੂੰ ਵੈਰੀਫਾਈ ਕਰਕੇ ਜਿਹੜਾ ਵੀ ਇਹਦੇ ਵਿੱਚ ਦੋਸ਼ੀ ਹੋਏਗਾ ਉਹਦੇ ਤੇ ਬਣਦੀ ਕਾਰਵਾਈ ਜਿਹੜੀ ਆ ਸਖਤ
ਜੀ ਸਰ ਇਹ ਵੀ ਗੱਲ ਸਾਹਮਣੇ ਆਈ, ਕਹਿੰਦੇ ਕਿ ਜਿਹੜੇ ਵਿਅਕਤੀ ਹੈ, ਕਹਿੰਦੇ ਕਿ ਨਸ਼ਾ ਵਗੈਰਾ ਵੇਚਦੇ, ਉਹਨੂੰ ਰੋਕਣ ਕਰਕੇ ਇਹ ਵਿਵਾਦ ਹੋਇਆ।
ਨਹੀਂ ਨਹੀਂ ਬਿਲਕੁਲ ਬਿਲਕੁਲ ਇਦਾਂ ਦੀ ਕੋਈ ਗੱਲ ਨਹੀਂ। ਅਸੀਂ ਵਿਕਟਮ ਨਾਲ ਮੈਂ ਖੁਦ ਗੱਲ ਕੀਤੀ ਆ, ਅ, ਉਹਨਾਂ ਦੀ ਫੈਮਿਲੀ ਨਾਲ ਵੀ ਕੀਤੀ ਆ। ਇਹਨਾਂ ਦੀ ਕੱਲ੍ਹ ਲੜਾਈ ਹੋਈ ਸੀਗੀ ਉਹਨਾਂ ਦੇ ਬੇਟੇ ਦੀ ਸੋ ਉਸੇ ਹੀ ਸੰਬੰਧ ਦੇ ਵਿੱਚ ਜਿਹੜੇ ਆਪਸ ਦੇ ਵਿੱਚ ਇਹਨਾਂ ਦਾ ਦੁਬਾਰਾ ਝਗੜਾ ਹੋਇਆ।
ਠੀਕ ਹੈ।